ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਨਾਰੀਅਲ ਦੇ ਬਿਸਕਿਟ, ਕੋਕੋਨਟ ਕੁਕੀਜ਼, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ, ਕਿਉਂਕਿ ਜਦੋਂ ਵੀ ਆਪਾਂ ਚਾਹ ਪੀਂਦੇ ਹਾਂ ਤਾਂ ਉਹਦੇ ਨਾਲ ਸਭ ਤੋਂ ਪਹਿਲਾਂ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਚਾਹ ਦੇ ਨਾਲ ਬਿਸਕਿਟ ਜ਼ਰੂਰ ਲਈਏ, ਤੇ ਇਸ ਕਰਕੇ ਆਪਾਂ ਬੜੇ ਸਿੰਪਲ ਤਰੀਕੇ ਨਾਲ ਇਹਨਾਂ ਨੂੰ ਬਣਾ ਕੇ ਤਿਆਰ ਕਰਾਂਗੇ। ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੇ ਨੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਨਾਰੀਅਲ ਦੇ ਬਿਸਕੁਟ ਬਣਾਉਣ ਲਈ ਜੋ ਵੀ ਸਮਾਨ ਚਾਹੀਦਾ ਉਹ ਇਸ ਤਰ੍ਹਾਂ ਹੈ। ਇੱਕ ਗੱਲ ਖਾਸ ਧਿਆਨ ਰੱਖਣੀ ਹੈ ਕਿ ਜਦੋਂ ਵੀ ਤੁਸੀਂ ਬਿਸਕੁਟ ਬਣਾਉਣੇ ਨੇ, ਸਾਰੇ ਸਮਾਨ ਨੂੰ ਤੁਸੀਂ ਪਹਿਲਾਂ ਹੀ ਰੱਖ ਲੈਣਾ, ਕਿ ਜਿਵੇਂ ਆਪਾਂ ਬਟਰ 'ਚ ਬਣਾ ਰਹੇ ਹਾਂ ਤਾਂ ਬਟਰ ਨੂੰ ਪਹਿਲਾਂ ਤੁਸੀਂ ਫਰਿੱਜ 'ਚੋਂ ਬਾਹਰ ਕੱਢ ਕੇ ਰੱਖੋ। ਜਿਹੜਾ ਦੁੱਧ ਹੈ ਉਹਨੂੰ ਵੀ ਤੁਸੀਂ ਨੋਰਮਲ ਰੂਮ ਟੈਂਪਰੇਚਰ 'ਤੇ ਹੀ ਰੱਖੋ, ਕਿਉਂਕਿ ਇੱਕਦਮ ਫਰਿੱਜ 'ਚੋਂ ਕੱਢ ਕੇ ਇਹਨੂੰ ਆਪਾਂ ਨਹੀਂ ਵਰਤਣਾ। ਸਾਰੀਆਂ ਚੀਜ਼ਾਂ ਨੋਰਮਲ ਟੈਂਪਰੇਚਰ 'ਤੇ ਹੋਣੀਆਂ ਚਾਹੀਦੀਆਂ ਨੇ। ਇਹਦੇ ਵਾਸਤੇ ਮੈਂ ਲੈ ਰਹੀ ਹਾਂ ਜੀ ਇੱਕ ਕੌਲੀ ਮੈਦਾ, ਅੱਧੀ ਕੌਲੀ ਬੂਰਾ ਖੰਡ, ਅੱਧੀ ਕੌਲੀ ਬਟਰ ਤੇ ਅੱਧੀ ਕੌਲੀ ਕੋਕੋਨਟ ਦਾ ਬੁਰਾਦਾ ਤੇ ਥੋੜ੍ਹਾ ਜਿਹਾ ਦੁੱਧ, ਜਦੋਂ ਕਿ ਇਹਦਾ ਆਪਾਂ ਇੱਕ ਡੋ ਬਣਾ ਕੇ ਤਿਆਰ ਕਰਾਂਗੇ। ਤੇ ਨਾਲ ਇਹ ਲੈ ਰਹੇ ਹਾਂ ਜੀ ਬੇਕਿੰਗ ਪਾਊਡਰ। ਇਹ ਗੱਲ ਯਾਦ ਰੱਖਣੀ ਕਿ ਇਹਦੇ ਵਿੱਚ ਆਪਾਂ ਬੇਕਿੰਗ ਸੋਡਾ ਨਹੀਂ ਪਾਉਣਾ, ਬੇਕਿੰਗ ਪਾਊਡਰ ਪਾਉਣਾ ਹੈ। ਤੇ ਇਹ ਬਟਰ ਨਮਕ ਵਾਲਾ ਹੈ, ਤੇ ਇਸ ਕਰਕੇ ਆਪਾਂ ਜਦੋਂ ਕੁਕੀਜ਼ ਬਣਾਉਣੇ ਨੇ ਇਹਦੇ ਵਿੱਚ ਨਮਕ ਨਹੀਂ ਪਾਵਾਂਗੇ। ਜਦੋਂ ਤੁਸੀਂ ਘਰ ਦਾ ਬਣਿਆ ਬਟਰ ਜਾਂ ਘਿਓ ਵਰਤ ਰਹੇ ਹੋ ਤਾਂ ਇਹਦੇ ਵਿੱਚ ਸਿਰਫ ਤੁਸੀਂ ਇੱਕ ਚੁਟਕੀ ਹਲਕਾ ਜਿਹਾ ਨਮਕ ਪਾ ਲੈਣਾ, ਤੇ ਇਹਦੇ ਨਾਲ ਕੁਕੀਜ਼ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ। ਸਭ ਤੋਂ ਪਹਿਲਾਂ ਆਪਾਂ ਬਟਰ ਲਵਾਂਗੇ। ਤੇ ਬਟਰ ਨੂੰ ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਫੈਂਟ ਲਾਂਗੇ। ਬਟਰ ਨੂੰ ਆਪਾਂ ਪਹਿਲਾਂ ਫਰਿੱਜ ਚੋਂ ਕੱਢ ਕੇ ਰੱਖਿਆ ਸੀ ਤੇ ਇਹਨੂੰ 1-2 ਮਿੰਟ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਕਰ ਲਿਆ ਹੈ। ਇਹ ਬਿਲਕੁਲ ਮੈਲਟ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਇਹ ਵਾਲੀ ਬੂਰਾ ਖੰਡ ਪਾਵਾਂਗੇ। ਤੁਸੀਂ ਇਹਦੇ ਵਿੱਚ ਮਿੱਠਾ ਆਪਣੇ ਅਨੁਸਾਰ ਵੱਧ ਘੱਟ ਕਰ ਸਕਦੇ ਹੋ। ਮੈਂ ਆਪਣੇ ਹਿਸਾਬ ਨਾਲ ਪਾਵਾਂਗੀ, ਜਿੰਨਾ ਕੁ ਮਿੱਠਾ ਖਾਣਾ ਪਸੰਦ ਹੈ ਉਸ ਹਿਸਾਬ ਨਾਲ। ਥੋੜ੍ਹਾ ਜਿਹਾ ਮੈਂ ਬਚਾ ਲਿਆ ਹੈ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ, ਜਦ ਤੱਕ ਇਹ ਥੋੜ੍ਹਾ ਜਿਹਾ ਵਾਈਟ ਕਲਰ ਨਹੀਂ ਇਹਦਾ ਚੇਂਜ ਹੋ ਜਾਂਦਾ, ਉਨੀ ਦੇਰ ਤੱਕ ਇਹਨੂੰ ਚੰਗੀ ਤਰ੍ਹਾਂ ਆਪਾਂ, ਆਹ ਦੇਖੋ, ਆਪਾਂ ਮੱਖਣ ਤੇ ਚੀਨੀ ਨੂੰ ਚੰਗੀ ਤਰ੍ਹਾਂ ਆਪਾਂ ਮੈਲਟ ਕਰਕੇ ਚੰਗੀ ਤਰ੍ਹਾਂ ਦੇਖੋ ਇਹਨੂੰ ਬਿਲਕੁਲ ਇਸ ਤਰ੍ਹਾਂ 5 ਮਿੰਟ ਆਪਾਂ ਇਸ ਤਰ੍ਹਾਂ ਗੋਲ ਗੋਲ ਮਿਕਸ ਕੀਤਾ ਹੈ, ਘੁਮਾਇਆ ਹੈ, ਤੇ ਦੇਖੋ ਇਹਦਾ ਕਲਰ ਵੀ ਚੇਂਜ ਹੋ ਗਿਆ ਹੈ। ਤੇ ਹੁਣ ਇਹਦੇ ਵਿੱਚ ਆਪਾਂ ਨਾਰੀਅਲ ਦਾ ਬੂਰਾ ਪਾਵਾਂਗੇ। ਥੋੜ੍ਹਾ ਜਿਹਾ ਬੂਰਾ ਆਪਾਂ ਕੱਢ ਲਵਾਂਗੇ ਬਸ, ਬਾਕੀ ਇਹ ਸਾਰਾ ਵਾਲਾ ਬੂਰਾ ਇਹਦੇ 'ਚ ਪਾ ਦਾਂਗੇ ਤੇ ਨਾਲ ਹੀ ਇਹਦੇ ਆਪਾਂ ਮੈਦਾ ਪਾ ਦਾਂਗੇ। ਹੁਣ ਇਹਨੂੰ ਆਪਾਂ ਮਿਕਸ ਕਰਾਂਗੇ। ਤੇ ਇਹਦੇ ਵਿੱਚ ਆਪਾਂ ਅੱਧਾ ਚਮਚ ਬੇਕਿੰਗ ਪਾਊਡਰ ਪਾਉਣਾ ਹੈ। ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ।
ਇੱਕ ਇਹਦਾ ਡੋ ਬਣਾ ਕੇ ਆਪਾਂ ਤਿਆਰ ਕਰਦੇ ਹਾਂ। ਇਹਨੂੰ ਆਪਾਂ ਬਹੁਤ ਹੀ ਸੌਫਟ ਸੌਫਟ ਇਹਦਾ ਡੋ ਬਣਾਉਣਾ ਹੈ ਕਿ ਬਹੁਤ ਜ਼ਿਆਦਾ ਆਪਾਂ ਇਹਨੂੰ ਟਾਈਟ ਨਹੀਂ ਗੁੰਨਣਾ ਤੇ ਨਾ ਹੀ ਜ਼ਿਆਦਾ ਇਹਨੂੰ ਆਪਾਂ ਮਲਣਾ ਹੈ। 1-2 ਚਮਚ ਜਿੰਨਾ ਕੁ ਜ਼ਰੂਰਤ ਲੱਗੀ ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਦੁੱਧ ਪਾ ਲਵਾਂਗੇ। ਹਜੇ ਮੈਂ 2 ਚਮਚ ਪਾਏ ਨੇ, ਜੇ ਜ਼ਰੂਰਤ ਪਈ ਤੇ ਹੋਰ ਪਾਵਾਂਗੇ। ਇਹਦਾ ਇੱਕ ਆਪਾਂ ਡੋ ਬਣਾ ਕੇ ਤਿਆਰ ਕਰਦੇ ਹਾਂ। ਇਹ ਬਿਸਕੁਟ ਬਹੁਤ ਟੇਸਟੀ ਬਣਦੇ ਨੇ ਤੇ ਬੜੀ ਜਲਦੀ ਬਣ ਜਾਂਦੇ ਨੇ। ਸਭ ਤੋਂ ਆਸਾਨ ਹੈ ਕੋਕੋਨਟ ਕੁਕੀਜ਼ ਬਣਾਉਣਾ। ਥੋੜ੍ਹਾ ਜਿਹਾ ਦੁੱਧ ਆਪਾਂ ਹੋਰ ਪਾਵਾਂਗੇ। ਮੈਂ ਟੋਟਲ 4 ਚਮਚੇ ਪਾਏ ਨੇ, 2 ਚਮਚੇ ਮੈਂ ਪਹਿਲਾਂ ਪਾਏ ਨੇ, 2 ਹੁਣ ਪਾਏ ਨੇ। ਹੁਣ ਇਹਨੂੰ ਆਪਾਂ ਇਕੱਠਾ ਕਰਦੇ ਹਾਂ। ਇਹ ਕੁਕੀਜ਼ ਆਪਾਂ ਕੜਾਹੀ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਹਜੇ ਮੈਂ ਕੜਾਹੀ ਨੂੰ ਗਰਮ ਨਹੀਂ ਰੱਖਿਆ। ਕੜਾਹੀ ਨੂੰ ਆਪਾਂ ਹੁਣ ਇਹ ਡੋ ਤਿਆਰ ਕਰਕੇ ਫੇਰ ਗਰਮ ਕਰਦੇ ਹਾਂ। 4 ਚਮਚੇ ਆਪਾਂ ਪਹਿਲਾਂ ਦੁੱਧ ਪਾਇਆ ਹੈ, 3 ਚਮਚੇ ਆਪਾਂ ਹੁਣ ਪਾਇਆ। ਟੋਟਲ ਆਪਾਂ 7 ਚਮਚੇ ਪਾਏ ਨੇ ਇਹ ਡੋ ਨੂੰ ਗੁੰਨਣ ਵਾਸਤੇ। ਬਸ ਇੱਦਾਂ ਸੌਫਟ ਹੱਥਾਂ ਨਾਲ ਹੀ ਤੁਸੀਂ ਇਹਦਾ ਡੋ ਬਣਾ ਕੇ ਤਿਆਰ ਕਰਨਾ ਹੈ। ਲਓ ਜੀ, ਆਪਣਾ ਡੋ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਦੇ ਕੁਕੀਜ਼ ਬਣਾਉਣੇ ਸ਼ੁਰੂ ਕਰਦੇ ਹਾਂ। ਇਹਦੇ ਵਾਸਤੇ ਮੈਂ ਇੱਕ ਥਾਲੀ ਲਈ ਹੈ, ਇਹਦੇ ਵਿੱਚ ਮੈਂ ਹਲਕਾ ਜਿਹਾ ਘਿਓ ਲਾ ਲਿਆ ਹੈ ਤੇ ਹੁਣ ਇਹਦੇ ਵਿੱਚ ਆਪਾਂ ਬਿਸਕਟ ਬਣਾ ਕੇ ਤਿਆਰ ਕਰਦੇ ਹਾਂ। ਤੇ ਬਿਸਕੁਟ ਆਪਾਂ ਕੜਾਹੀ ਵਿੱਚ ਬਣਾਵਾਂਗੇ। ਇਹਦੇ ਵਿੱਚ ਮੈਂ ਨਮਕ ਪਾਤਾ ਹੈ, ਪਹਿਲੇ ਵਾਲੇ ਨਮਕ ਹੈ ਜਿਹੜਾ ਮੈਂ ਕੇਕ ਬਣਾਉਣ ਲਈ ਇਸਤੇਮਾਲ ਕੀਤਾ ਸੀ, ਉਹੀ ਆਪਾਂ ਨਮਕ ਇਹਦੇ 'ਚ ਵਰਤ ਰਹੇ ਹਾਂ। ਇਸ ਤਰ੍ਹਾਂ ਕਰਕੇ ਵਿੱਚ ਛਾਨਣੀ ਆਪਾਂ ਇੱਕ ਰੱਖਤਾ ਹੀ ਸਟੈਂਡ। ਹੁਣ ਇਹਨੂੰ ਢੱਕ ਕੇ 10 ਮਿੰਟ ਵਾਸਤੇ ਗਰਮ ਹੋਣ ਲਈ ਰੱਖਾਂਗੇ ਤੇ ਉਨੀ ਦੇਰ ਆਪਾਂ ਕੁਕੀਜ਼ ਬਣਾ ਕੇ ਤਿਆਰ ਕਰਦੇ ਹਾਂ। ਮਿਸ਼ਰਣ ਆਪਣਾ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਇਹਦੇ ਬਿਸਕੁਟ ਬਣਾਉਣੇ ਸ਼ੁਰੂ ਕਰਦੇ ਹਾਂ। ਤੁਸੀਂ ਆਪਣੇ ਹਿਸਾਬ ਨਾਲ ਜਿੰਨੇ ਕੁ ਤੁਸੀਂ ਬਿਸਕੁਟ ਬਣਾਉਣੇ ਉਸ ਹਿਸਾਬ ਨਾਲ ਮਿਸ਼ਰਣ ਨੂੰ ਲਓ। ਮੈਂ ਇਸ ਤਰ੍ਹਾਂ ਮਿਸ਼ਰਣ ਲਿਆ ਹੈ, ਉਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਗੋਲ ਕਰ ਲਵਾਂਗੇ। ਗੋਲ ਕਰਦੇ ਟਾਈਮ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਇਹਦੇ ਵਿੱਚ ਬਿਲਕੁਲ ਵੀ ਕੋਈ ਵੀ ਤਰੇੜਾਂ ਵਗੈਰਾ, ਕਰੈਕਸ ਵਗੈਰਾ ਨਾ ਹੋਵੇ। ਦੇਖੋ ਬਿਲਕੁਲ ਸਾਫ਼ ਹੈ। ਇਹਨੂੰ ਥੋੜ੍ਹਾ ਜਿਹਾ ਤੁਸੀਂ ਹੱਥ ਨਾਲ ਇਸ ਤਰ੍ਹਾਂ ਚਪਟਾ ਕਰ ਦੇਣਾ ਹੈ। ਇੱਧਰ ਜਿਹੜਾ ਆਪਾਂ ਕੋਕੋਨਟ ਦਾ ਬੁਰਾਦਾ ਰੱਖਿਆ ਸੀ, ਉਹਦੇ ਵਿੱਚ ਇਹਨੂੰ ਆਪਾਂ ਥੋੜ੍ਹਾ ਜਿਹਾ ਕੋਟ ਕਰਾਂਗੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕਰ ਲਿਆ ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕੋਕੋਨਟ ਦੇ ਨਾਲ ਡਸਟ ਕਰਾਂਗੇ। ਇੱਕ ਪਾਸੇ ਹੀ ਆਪਾਂ ਡਸਟ ਕਰਾਂਗੇ, ਜਿਹੜਾ ਪਾਸਾ ਆਪਾਂ ਉੱਪਰ ਰੱਖਣਾ ਹੈ, ਨੀਚੇ ਵਾਲੇ ਪਾਸੇ ਆਪਾਂ ਬੁਰਾਦਾ ਨਹੀਂ ਲਾਇਆ। ਤੇ ਇਸ ਤਰ੍ਹਾਂ ਇਹਨੂੰ ਪਲੇਟ 'ਚ ਰੱਖਾਂਗੇ। ਤੇ ਇਸ ਤਰ੍ਹਾਂ ਹੀ ਆਪਾਂ ਸਾਰੇ ਬਿਸਕੁਟ ਬਣਾ ਕੇ ਤਿਆਰ ਕਰਦੇ ਹਾਂ ਤੇ ਫਿਰ ਇਹਨੂੰ ਆਪਾਂ ਰੱਖਾਂਗੇ ਜੀ ਕੜਾਹੀ ਵਿੱਚ।
ਬਿਸਕੁਟ ਨੂੰ ਆਪਾਂ ਬਣਾ ਕੇ ਤਿਆਰ ਕਰ ਲਿਆ ਤੇ ਮੈਂ ਇਸ ਨੂੰ ਇਹ ਪੇਪਰ ਫੋਇਲ ਤੇ ਰੱਖਿਆ ਹੈ, ਜਾਂ ਤੁਸੀਂ ਬਟਰ ਪੇਪਰ ਤੇ ਵੀ ਰੱਖ ਸਕਦੇ ਹੋ। ਤੇ ਮੇਰੇ ਕੋਲ ਇਹ ਪੇਪਰ ਫੋਇਲ ਹੈ, ਇਹਦੇ 'ਚ ਜਿਸ 'ਚ ਆਪਾਂ ਬੱਚਿਆਂ ਨੂੰ ਰੋਟੀ ਲਪੇਟ ਕੇ ਦਿੰਦੇ ਆ, ਇਹ ਵਾਲਾ ਇਹ ਕਾਗਜ਼ ਦਾ ਫੋਇਲ ਹੈ ਤੇ ਇਹਦੇ ਵਿੱਚ ਮੈਂ ਰੱਖ ਕੇ ਇਹਨਾਂ ਨੂੰ ਕੜਾਹੀ ਦੇ ਵਿੱਚ ਰੱਖਾਂਗੀ। 10 ਮਿੰਟ ਹੋ ਗਏ ਨੇ, ਆਪਾਂ ਕੜਾਹੀ ਨੂੰ ਮੀਡੀਅਮ ਫਲੇਮ ਤੇ ਗਰਮ ਰੱਖਿਆ ਸੀ ਤੇ ਬਿਲਕੁਲ ਗਰਮ ਹੈ। ਹੁਣ ਇਹਦੇ ਵਿੱਚ ਇਹ ਥਾਲੀ ਬਹੁਤ ਹੀ ਆਪਾਂ ਧਿਆਨ ਨਾਲ ਰੱਖਾਂਗੇ। 10 ਮਿੰਟ ਤੱਕ ਇਹਨੂੰ ਇਸ ਤਰ੍ਹਾਂ ਢੱਕ ਕੇ ਬੇਕ ਕਰਾਂਗੇ, ਉਸ ਤੋਂ ਬਾਅਦ ਆਪਾਂ ਵਿੱਚ ਇਹਨੂੰ ਚੈੱਕ ਕਰਾਂਗੇ। 10 ਮਿੰਟ ਹੋ ਗਏ ਨੇ, ਆਪਾਂ ਇਹਨਾਂ ਬਿਸਕਟਾਂ ਨੂੰ ਕੜਾਹੀ ਦੇ ਵਿੱਚ ਰੱਖਿਆ ਹੈ। ਆਹ ਦੇਖੋ ਜੀ, ਇਹ ਅਜੇ ਪੂਰੀ ਤਰ੍ਹਾਂ ਪੱਕੇ ਨਹੀਂ ਆ। ਇਹਨੂੰ 10 ਮਿੰਟ ਆਪਾਂ ਹੋਰ ਰੱਖਾਂਗੇ, ਉਸ ਦੇ ਬਾਅਦ ਇਹਨੂੰ ਆਪਾਂ ਚੈੱਕ ਕਰਾਂਗੇ। ਖੁਸ਼ਬੂ ਬਹੁਤ ਵਧੀਆ ਆਉਣ ਲੱਗ ਪਈ ਹੈ। ਇਹਨਾਂ ਦਾ ਸਾਈਜ਼ ਅੱਗੇ ਨਾਲੋਂ ਥੋੜਾ ਜਿਹਾ ਵੱਡਾ ਹੋ ਗਿਆ ਹੈ, ਦੇਖੋ। ਤੇ 10 ਮਿੰਟ ਹੋਰ ਪਕਾ ਕੇ ਫਿਰ ਇਹਨੂੰ ਚੈੱਕ ਕਰਾਂਗੇ। ਹਾਂਜੀ, ਪਹਿਲਾਂ ਆਪਾਂ 10 ਮਿੰਟ ਪਹਿਲਾਂ ਇਹਨਾਂ ਨੂੰ ਚੈੱਕ ਕੀਤਾ ਸੀ ਤੇ 10 ਮਿੰਟ ਆਪਾਂ ਹੋਰ ਇਹਨਾਂ ਨੂੰ ਬੇਕ ਕੀਤਾ ਹੈ। ਟੋਟਲ ਆਪਾਂ 20 ਮਿੰਟ ਇਹਨਾਂ ਨੂੰ ਬੇਕ ਕੀਤਾ ਹੈ। ਤੇ ਦੇਖੋ ਜੀ, ਆਪਣੇ ਨਾਰੀਅਲ ਦੇ ਬਿਸਕਿਟ ਬਣ ਕੇ ਬਿਲਕੁਲ ਤਿਆਰ ਨੇ। ਕਲਰ ਦੇਖੋ ਤੁਸੀਂ ਕਿੰਨਾ ਪਿਆਰਾ ਆਇਆ ਹੈ ਤੇ ਇਹ ਅੰਦਰੋਂ ਪੂਰੀ ਤਰ੍ਹਾਂ ਪੱਕ ਚੁੱਕੇ ਨੇ। ਤੇ ਇਹਨਾਂ ਨੂੰ ਹੁਣ ਆਪਾਂ ਗੈਸ ਬੰਦ ਕਰਕੇ ਤੇ ਠੰਡਾ ਹੋਣ ਵਾਸਤੇ ਰੱਖਾਂਗੇ। ਅਜੇ ਇਹਨਾਂ ਨੂੰ ਆਪਾਂ ਟੱਚ ਨਹੀਂ ਕਰਨਾ, ਥੋੜਾ ਠੰਡਾ ਹੋਣਗੇ ਤੇ ਫਿਰ ਇਹਨੂੰ ਆਪਾਂ ਬਾਹਰ ਕੱਢਾਂਗੇ। ਹਾਂਜੀ, ਆਪਣੇ ਨਾਰੀਅਲ ਦੇ ਬਿਸਕੁਟ ਥੋੜੇ ਜਿਹੇ ਠੰਡੇ ਹੋ ਗਏ ਨੇ ਤਾਂ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਇੱਕ ਛੰਨੀ ਤੇ ਰੱਖਾਂਗੇ ਤਾਂ ਕਿ ਇਹਨਾਂ ਨੂੰ ਥੋੜੀ ਜਿਹੀ ਹਵਾ ਲੱਗ ਜੇ, ਇਹ ਥੋੜੇ ਹੋਰ ਠੰਡੇ ਹੋ ਜਾਣ। ਦੇਖੋ ਕਿੰਨੇ ਸੋਹਣੇ ਬਣੇ ਨੇ, ਉੱਪਰੋਂ ਵੀ ਬਿਲਕੁਲ ਸਿੱਕੇ ਨੇ ਤੇ ਨੀਚੇ ਵਾਲੀ ਸਾਈਡ ਤੋਂ ਵੀ। ਹਾਂਜੀ, ਆਪਣੇ ਨਾਰੀਅਲ ਦੇ ਬਿਸਕੁਟ ਬਣ ਕੇ ਤਿਆਰ ਹੋ ਗਏ ਨੇ। ਸਭ ਤੋਂ ਆਸਾਨ ਨੇ ਨਾਰੀਅਲ ਦੇ ਬਿਸਕੁਟ ਬਣਾਉਣੇ। ਬੜੀ ਸਿੰਪਲ recipe ਹੈ ਤੇ ਬੜੇ ਹੀ ਸਿੰਪਲ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਹੈ। ਸਿਰਫ ਇਹਨੂੰ ਥੋੜਾ ਜਿਹਾ ਬੇਕ ਕਰਨ ਲੱਗਿਆ ਸਾਨੂੰ 20 ਮਿੰਟ ਲੱਗੇ ਨੇ। ਜੇ ਅਸੀਂ ਓਵਨ 'ਚ ਇਹਨੂੰ ਬੇਕ ਕਰੀਏ ਤਾਂ ਬਹੁਤ ਹੀ ਜਲਦੀ ਇਹ ਬੇਕ ਹੋ ਜਾਂਦੇ ਨੇ। ਤੇ ਦੇਖੋ ਜੀ, ਆਪਣੇ ਬਿਸਕਿਟ ਬਹੁਤ ਹੀ ਸੋਹਣੇ ਲੱਗ ਰਹੇ ਨੇ। ਦੇਖੋ ਜੀ, ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ ਆਪਣੇ ਨਾਰੀਅਲ ਦੇ ਬਿਸਕਿਟ। ਬਹੁਤ ਹੀ ਆਸਾਨ ਨੇ ਤੇ ਬੜੇ ਹੀ ਸਿੰਪਲ ਤਰੀਕੇ ਨਾਲ ਇਹਨੂੰ ਆਪਾਂ ਬਣਾ ਕੇ ਤਿਆਰ ਕਰ ਸਕਦੇ ਹਾਂ। ਸਾਰੇ ਬਿਸਕਟਾਂ ਨਾਲੋਂ ਬਹੁਤ ਹੀ ਆਸਾਨੀ ਨਾਲ ਇਹ ਬਣ ਕੇ ਤਿਆਰ ਹੁੰਦੇ ਨੇ। ਤੇ ਤੁਸੀਂ ਵੀ ਇਹਨੂੰ ਬਣਾਓ ਤੇ ਖਾਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਇਹਨਾਂ ਬਿਸਕੁਟਾਂ ਦੇ ਨਾਲ ਬਣਾਓ ਜੀ ਗਰਮ ਗਰਮ ਚਾਹ ਤੇ ਫਿਰ ਕਰੋ ਇਹਨਾਂ ਬਿਸਕੁਟਾਂ ਦਾ ਤੁਸੀਂ ਇੰਜੋਏ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜੀ ਇੱਕ ਬਿਸਕੁਟ ਤੋੜ ਕੇ ਕਿਵੇਂ ਦਾ ਬਣਿਆ ਹੈ ਆਪਣਾ ਬਿਸਕਿਟ। ਆਹ ਦੇਖੋ ਜੀ, ਕਿੰਨੇ ਸੋਹਣੇ ਬਣੇ ਨੇ, ਬਿਲਕੁਲ ਅੰਦਰੋਂ ਵੀ ਇਹ ਬੇਕ ਹੋਏ ਨੇ। ਹੁਣ ਕਰਦੇ ਹਾਂ ਜੀ ਇਹਦਾ ਆਪਾਂ ਟੇਸਟ।
ਸੱਚੀ ਮੁੱਚੀ ਬਹੁਤ ਜ਼ਿਆਦਾ ਹੀ ਸਵਾਦ ਬਣੇ, ਖਾ ਕੇ ਮਜ਼ਾ ਆ ਗਿਆ। ਤੁਸੀਂ ਵੀ ਬਣਾਓ ਤੇ ਖਾਓ ਤੇ ਫਿਰ ਦੱਸਿਓ ਕਿ ਕਿਵੇਂ ਦੀ ਬਣੀ ਤੁਹਾਡੀ recipe. ਤੇ ਮਿਲਦੇ ਆਪਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।